ਕਹਾਣੀ ਜਿੰਦ ਮਰ ਜਾਣੀ ਭਾਗ ਤੇਤੀਵਾਂ, ਲੇਖਿਕਾ ਸਿਮਰ ਸੰਧੂ ਜੀ। ਤਰਲੋਚਨ ਸਿਉਂ ਦੀ ਬੇਬੇ ਦੀ ਗੱਲ ਸੁਣ ਕੇ ਪ੍ਰੀਤੀ ਮਹੰਤ ਝੂਮਦੀ ਹੋਈ ਨੇ ਗੁੜ ਦੀ ਡਲੀ ਤੇ ਮੁੱਠ ਕਣਕ ਦੀ ਭਰੀ ਤੇ ਤਰਲੋਚਨ ਸਿਉਂ ਦੀ ਛੱਤ ਤੇ ਸੁੱਟਦਿਆਂ ਕਿਹਾ, "ਥੋਡੇ ਮੁੰਡੇ ਜੰਮਣ ਹੋਰ, ਹੋਵੇ ਮੁੰਡਿਆਂ ਦੀ ਨਾ ਤੋੜ, ਸਾਨੂੰ ਦੇ ਕੇ ਲੱਖ ਵਧਾਈ, ਸਾਨੂੰ ਹੱਸਦਿਆਂ ਹੱਸਦਿਆਂ ਤੋਰ।" ਪ੍ਰੀਤੀ ਮਹੰਤ ਦੀ ਗੱਲ ਸੁਣ ਕੇ ਸਾਰੇ ਹੱਸ ਪਏ ਤੇ ਪ੍ਰੀਤੀ ਮਹੰਤ ਨੇ ਆਪਦੇ ਬਟੂਏ ਵਿੱਚੋਂ ਸ਼ਗਨ ਵਾਸਤੇ ਇੱਕੀ ਰੁਪਏ ਕੱਢੇ ਤੇ ਨਾਲ ਹੀ ਭੋਰਾ ਗੁੜ ਦੀ ਰੋੜੀ ਤੇ ਨਾਲ ਹੀ ਤਰਲੋਚਨ ਸਿਉਂ ਦੀ ਬਾਂਹ ਫੜੀ ਤੇ ਅੰਦਰ ਨੂੰ ਲਿਜਾਣ ਦਾ ਇਸ਼ਾਰਾ ਕਰਦਿਆਂ ਕਿਹਾ, "ਚੱਲ ਵੇ ਭਾਈ, ਚੱਲ ਤੇਰੇ ਟੱਬਰ ਕੋਲ, ਦੋਵਾਂ ਨੂੰ ਥੋਨੂੰ ਦੇਵਾਂ ਦਵਾ ਤੇ ਅਗਲੇ ਸਾਲ ਫਿਰ ਮੁੰਡਾ ਹੋਵੇ। ਮੁੰਡੇ ਜੰਮਣ ਵਾਲੀ ਮਸ਼ੀਨ ਬਣ ਜੇ ਤੇਰੀ ਪਤਲੋ ਪਤੰਗ।" ਇਹ ਮਸ਼ਕਰੀ ਪ੍ਰੀਤੀ ਮਹੰਤ ਵੱਲੋਂ ਤਰਲੋਚਨ ਸਿਉਂ ਨੂੰ ਕੀਤੀ ਗਈ, ਪਰ ਉੱਥੇ ਹਾਸਾ ਸਾਰਿਆਂ ਦਾ ਨਿਕਲ ਗਿਆ। ਤਰਲੋਚਨ ਸਿਉਂ ਪ੍ਰੀਤੀ ਮਹੰਤ ਨਾਲ ਟੇਢੀ ਜਿਹੀ ਅੱਖ ਨਾਲ ਇਸ਼ਾਰਾ ਜਿਹਾ ਕਰਦਾ ਤੁਰ ਪਿਆ ਤੇ ਛਿੰਦੀ ਬੁੱਕਲ ਵਿੱਚ ਨਿਆਣੇ ਨੂੰ ਲੈ ਕੇ ਮੰਜੇ ਤੇ ਬੈਠੀ ਸੀ। ਛਿੰਦੀ ਪ੍ਰੀਤੀ ਮਹੰਤ ਨੂੰ ਕੱਲੀ ਨੂੰ ਉਡੀਕਦੀ ਸੀ, ਪਰ ਤਰਲੋਚਨ ਸਿਉਂ ਨੂੰ ਨਾਲ ਵੇਖ ਕੇ ਛਿੰਦੀ ਦਾ ਰੰਗ ਉੱਡ ਗਿਆ। ਪ੍ਰੀਤੀ ਮਹੰਤ ਨੇ ਛਿੰਦੀ ਨੂੰ ਨਹੀਂ ਪਛਾਣਿਆ ਸੀ। ਡੇਢ ਦੋ ਸਾਲ ਬਾਅਦ ਪ੍ਰੀਤੀ ਮਹੰਤ ਦੇ ਕੁਝ ਵੀ ਯਾਦ ਨਹੀਂ ਸੀ। ਬਥੇਰੇ ਲੋਕਾਂ ਦੀ ਰੂਹ-ਰੂ ਹੁੰਦੇ ਸੀ ਉਹ। ਉਹ ਕੀਹਦਾ-ਕੀਹਦਾ ਚਿਹਰਾ ਯਾਦ ਰਹਿੰਦਾ ਉਹਨਾਂ ਨੂੰ। ਪ੍ਰੀਤੀ ਮਹੰਤ ਨੇ ਤਰਲੋਚਨ ਸਿਉਂ ਦੀ ਬਾਂਹ ਫੜੀ ਤੇ ਛਿੰਦੀ ਦੇ ਬਰਾਬਰ ਬਿਠਾ ਦਿੱਤਾ। ਹੱਸਦਿਆਂ ਮਸ਼ਕਰੀ ਜਿਹੀ ਕੀਤੀ ਤੇ ਕਿਹਾ, "ਬਰਾ ਬਰੋਬਰ ਬੈਠੋ ਭਾਈ, ਸਹਿਯੋਗ ਤਾਂ ਦੋਵਾਂ ਦੀ ਐ, ਬਾਬਾ ਮਿਹਰ ਕਰੇ। ਹਰ ਸਾਲ ਆਵਾਂ ਮੈਂ ਵਧਾਈ ਲੈਣ ਥੋਡੇ ਘਰੋਂ। ਲੈ ਭਾਈ ਕੁੜੀਏ, ਆਹ ਗੁੜ ਦੀ ਰੋੜੀ ਪਾ ਮੂੰਹ ਵਿੱਚ ਤੇ ਕਣਕ ਭਾਈ ਬੰਨ੍ਹ ਕੇ ਰੱਖ ਲਵੀਂ ਸੰਦੂਕ ਦੇ ਵਿੱਚ ਤੇ ਆਹ ਭਾਈ ਤੇਰੇ ਬਲੂੰਗੜੇ ਦਾ ਸ਼ਗਨ। ਖੜ੍ਹੇ ਹੋਵੋ ਤੇ ਲਾਓ ਪੈਰੀਂ ਹੱਥ ਹੁਣ।" ਛਿੰਦੀ ਭਾਵੇਂ ਪ੍ਰੀਤੀ ਮਹੰਤ ਦੀਆਂ ਗੱਲਾਂ ਸੁਣ ਕੇ ਉਵੇਂ ਹੀ ਕਰਦੀ ਗਈ, ਪਰ ਸੁਰਤ ਉਹਦੀ ਰਹਿਮਤ ਬਾਰੇ ਪੁੱਛਣ ਵਿੱਚ ਹੀ ਸੀ। ਛਿੰਦੀ ਨੇ ਪੈਰੀਂ ਹੱਥ ਲਾਏ ਤੇ ਤਰਲੋਚਨ ਸਿਉਂ ਸਬਾਤ ਵਿੱਚੋਂ ਬਾਹਰ ਆ ਗਿਆ। ਛਿੰਦੀ ਕੋਲ ਹੁਣ ਹੀ ਮੌਕਾ ਸੀ ਰਹਿਮਤ ਬਾਰੇ ਪੁੱਛਣ ਦਾ ਤੇ ਛਿੰਦੀ ਨੇ ਪ੍ਰੀਤੀ ਮਹੰਤ ਦੀ ਤੁਰੀ ਜਾਂਦੀ ਦੀ ਬਾਂਹ ਫੜ ਲਈ। ਪ੍ਰੀਤੀ ਮਹੰਤ ਨੇ ਪਿੱਛੇ ਭੌਂ ਕੇ ਵੇਖਿਆ ਤਾਂ ਛਿੰਦੀ ਅੱਖਾਂ ਭਰੀ ਪੀਤੀ ਮਹੰਤ ਵੱਲ ਵੇਖਦੀ ਰਹੀ। "ਬਾਬਾ ਜੀ, ਤੁਹਾਡੇ ਡੇਰੇ ਵਿੱਚ ਮੇਰੀ ਧੀ ਐ ਰਹਿਮਤ, ਮੈਨੂੰ ਖ਼ਬਰਸਾਰ ਦੇ ਦਿਓ ਉਹਦੀ।"
ਅਜੇ ਰਹਿਮਤ ਦਾ ਨਾਮ ਈ ਲਿਆ ਸੀ, ਤਰਲੋਚਨ ਸਿਉਂ ਦੀ ਮਾਂ ਛੱਜ ਕਣਕ ਦਾ ਤੇ ਉੱਤੇ ਵਧਾਈ ਤੇ ਸੂਟ ਤੇ ਪੈਸੇ ਰੱਖ ਕੇ ਲੈ ਆਈ। ਪ੍ਰੀਤੀ ਮਹੰਤ ਚੁੱਪ ਕਰ ਗਈ। ਸਮਝ ਤਾਂ ਉਹ ਗਈ ਸੀ ਕਿ ਇਹ ਉਹੀ ਐ ਜਿਹਦੇ ਤੋਂ ਰਹਿਮਤ ਨੂੰ ਲਿਆਂਦਾ ਸੀ। ਪਰ ਹਾਲ ਦੀ ਘੜੀ ਚੁੱਪ ਸੀ। ਪ੍ਰੀਤੀ ਮਹੰਤ ਰਹਿਮਤ ਬਾਰੇ ਬੋਲਣ ਹੀ ਲੱਗੀ ਸੀ ਕਿ ਛਿੰਦੀ ਨੇ ਪ੍ਰੀਤੀ ਮਹੰਤ ਨੂੰ ਚੁੱਪ ਰਹਿਣ ਲਈ ਮੂੰਹ 'ਤੇ ਉਂਗਲ ਧਰ ਕੇ ਇਸ਼ਾਰਾ ਕਰ ਦਿੱਤਾ। ਪ੍ਰੀਤੀ ਮਹੰਤ ਵਧਾਈ ਦਾ ਸਮਾਨ ਤੇ ਪਰਿਵਾਰ ਨੂੰ ਦੁਆਵਾਂ ਦਿੰਦੀ ਉੱਥੋਂ ਮੁੜ ਆਈ। ਭਾਵੇਂ ਹੋਰ ਵੀ ਘਰਾਂ ਵਿੱਚ ਪ੍ਰੀਤੀ ਮਹੰਤ ਨੇ ਵਧਾਈ ਲੈਣ ਜਾਣਾ ਸੀ, ਪਰ ਰਹਿਮਤ ਦਾ ਨਾਮ ਪ੍ਰੀਤੀ ਮਹੰਤ ਨੂੰ ਖੁੱਲ੍ਹ ਕੇ ਨੱਚਣ ਨਹੀਂ ਸੀ ਦੇ ਰਿਹਾ। ਹੈਰਾਨ ਹੋ ਗਈ ਪ੍ਰੀਤੀ ਮਹੰਤ ਕਿ ਐਨੇ ਵੱਡੇ ਪਰਿਵਾਰ ਦੀ ਧੀ ਐ ਰਹਿਮਤ, ਪਰ ਕਿਸਮਤ ਦੀਆਂ ਮਾਰਾਂ, ਖਾਣਾ ਉਹਨੂੰ ਮੰਗ ਕੇ ਹੀ ਪੈਣਾ। ਪ੍ਰੀਤੀ ਮਹੰਤ ਆਥਣੇ ਜਿਹੇ ਘਰੇ ਆਈ। ਬਾਕੀ ਟੋਲੀਆਂ ਵੀ ਪਹੁੰਚ ਗਈਆਂ ਸੀ। ਪ੍ਰੀਤੀ ਮਹੰਤ ਨੇ ਆਉਣ ਸਾਰ ਜਿੰਦ ਨੂੰ ਚੁੱਕਿਆ ਤੇ ਪਿਆਰ ਨਾਲ ਉਹਦੀਆਂ ਗੱਲ੍ਹਾਂ ਪੁੱਟੀਆਂ। ਇਹ ਗੱਲ ਕਿਸੇ ਨੂੰ ਅਜੀਬ ਨਹੀਂ ਲੱਗੀ, ਕਿਉਂਕਿ ਅਕਸਰ ਹੀ ਸਾਰੇ ਜਿੰਦ ਨਾਲ ਇਹੀ ਕਰਦੇ ਸੀ। ਜਿੰਦ ਹੈ ਹੀ ਮੁੱਲ ਦੀ ਗੁੱਡੀ ਵਰਗੀ ਸੀ। ਸ਼ਾਮ ਹੋਈ, ਸਾਰਿਆਂ ਨੇ ਆਪੋ-ਆਪਣੀ ਵਧਾਈ ਦਾ ਵੇਰਵਾ ਦਿੱਤਾ। ਪ੍ਰੀਤੀ ਮਹੰਤ ਰਜਨੀ ਮਹੰਤ ਕੋਲ ਆ ਕੇ ਬੈਠੀ ਸੀ, ਪਰ ਚੁੱਪ-ਚਾਪ। ਤਾਂ ਰਜਨੀ ਮਹੰਤ ਨੇ ਉਸਨੂੰ ਛੇੜਦਿਆਂ ਹੋਇਆਂ ਕਿਹਾ, ਦੋ ਮੰਜਿਆਂ ਨੂੰ ਖੜ੍ਹੇ ਕਰਕੇ ਜੜਨ ਵਾਲਿਆਂ ਸਪੀਕਰਾਂ ਦੀ ਗੱਲ, ਥੱਕ ਗਿਆ ਲੱਗਦਾ ਅੱਜ, ਬੜਾ ਚੁੱਪ-ਚਾਪ ਐ, ਕੀ ਗੱਲ ਐ? ਪ੍ਰੀਤੀ ਮਹੰਤ ਪਹਿਲਾਂ ਤਾਂ ਚੁੱਪ ਕਰ ਗਈ ਤੇ ਫਿਰ ਰਜਨੀ ਮਹੰਤ ਨੇ ਛੇੜਦਿਆਂ ਕਿਹਾ, ਦੱਸ ਤਾਂ ਦੇ ਕੀ ਗੱਲ ਐ, ਕਿਹੜੇ ਚੰਦਰੇ ਦਾ ਦਿਲ ਆ ਗਿਆ ਤੇਰੇ ਹੁਸਨ 'ਤੇ? ਪ੍ਰੀਤੀ ਨੇ ਹੱਸ ਕੇ ਟਾਲ ਦਿੱਤਾ। ਅਸਲ 'ਚ ਉਹ ਡਰਦੀ ਸੀ ਵੀ ਕਿਤੇ ਜਿੰਦ ਨੂੰ ਸੁਣ ਨਾ ਜਾਵੇ। ਜੇ ਉਹਨੂੰ ਪਤਾ ਲੱਗ ਗਿਆ ਕਿ ਇਹ ਮੇਰੀ ਮਾਂ ਕੋਲ ਜਾ ਕੇ ਆਏ ਨੇ ਤਾਂ ਉਹਨੇ ਰੋਣ ਹੀ ਲੱਗ ਜਾਣਾ। ਆਖੂਗੀ, ਮੈਂ ਹੁਣ ਆਪਣੀ ਮਾਂ ਕੋਲੇ ਜਾਣਾ, ਮੈਨੂੰ ਹੁਣੀ ਲੈ ਕੇ ਜਾਓ। ਪ੍ਰੀਤੀ ਮਹੰਤ ਪਹਿਲਾਂ ਤਾਂ ਚੁੱਪ ਕਰ ਗਈ ਤੇ ਫਿਰ ਰਜਨੀ ਮਹੰਤ ਨੂੰ ਕੋਲ ਜਿਹੇ ਹੁੰਦੇ ਕਿਹਾ, ਤੈਨੂੰ ਪਤਾ ਹੈ ਜਿੰਦ ਵੱਡੇ ਸਰਮਾਏਦਾਰ ਦੀ ਧੀ ਐ। ਅੱਜ ਇਹਦੀ ਮਾਂ ਨੇ ਪੁੱਛਿਆ ਮੈਨੂੰ ਇਹਦੇ ਬਾਰੇ ਤੇ ਮੈਂ ਚੁੱਪ ਕਰ ਗਈ। ਵੇਖ ਕਿੰਨੀ ਮਾੜੀ ਕਿਸਮਤ ਐ, ਐਡੇ ਘਰ ਦੀ ਧੀ ਤੇ ਕਰਮਾਂ ਵਿੱਚ ਨਚਾਰਪੁਣਾ। ਰਜਨੀ ਹੈਰਾਨ ਹੋ ਗਈ। ਤੈਨੂੰ ਪਤਾ ਹੈ ਇਹਦੀ ਮਾਂ ਅੱਜ ਵੀ ਯਾਦ ਕਰਦੀ ਹੈ ਜਿੰਦ ਨੂੰ? ਅੱਜ ਇਹਦੀ ਮਾਂ ਨੇ ਰੋਂਦੀ ਨੇ ਪੁੱਛਿਆ ਮੈਨੂੰ ਇਹਦੇ ਬਾਰੇ ਤੇ ਮੈਂ ਚੁੱਪ ਕਰ ਗਈ। ਉਹਨੂੰ ਕੁਝ ਦੱਸ ਵੀ ਨਾ ਸਕੀ। ਮੈਨੂੰ ਤਾਂ ਬਾਹਲਾ ਹੀ ਤਰਸ ਆਇਆ ਉਹਦੇ 'ਤੇ।
ਉਹਦੀਆਂ ਸਵਾਲ ਕਰਦੀਆਂ ਭਿੱਜੀਆਂ ਅੱਖਾਂ ਮੇਰੇ ਅੱਗੇ ਘੁੰਮ ਰਹੀਆਂ ਨੇ। ਮੇਰੇ ਤਾਂ ਹੌਲ ਪੈਂਦੇ ਸੀ ਉਹਨੂੰ ਵੇਖ ਕੇ, ਪ੍ਰੀਤੀ ਮਹੰਤ ਨੇ ਉਦਾਸ ਜਿਹਾ ਹੋ ਕੇ ਦੱਸਿਆ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਅਗਲਾ ਭਾਗ ਸੁਣਨ ਲਈ ਕੱਲ੍ਹ ਨੂੰ ਕਹਾਣੀ ਜ਼ਰੂਰ ਸੁਣਿਓ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਕਹਾਣੀ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।